ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੈਂ ਸੁਖਤੇਨ ਸਿੰਘ ਭਾਈ ਅਮਰਪਾਲ ਸਿੰਘ ਦਾ ਚਾਚਾਪੋ ਹਾਂ ਜੀ ਲੋਕ ਤੱਕ ਕੀ ਇਨਫੋਰਮੇਸ਼ਨ ਹੈ ਕਿ ਬੜੇ ਕੁਸੂਰ ਸੁਤਰਾ ਤੋਂ ਜਾਣਕਾਰੀ ਮਿਲੀ ਕਿ 5 ਜੁਲਾਈ ਨੂੰ ਭਾਈ ਅਮਰਪਾਲ ਸਿੰਘ ਨੂੰ ਦੋ ਰੈਂਪੀ ਪਾਰਲੀਮੈਂਟ ਸੋਚ ਕਾਈ ਗਈ ਹੈ ਹਾਂ ਅੱਜ ਸਾਨੂੰ 11 ਵਜੇ ਤੋਂ ਬਾਅਦ ਦੇ ਵਿੱਚ ਸੋਸ਼ਲ ਮੀਡੀਆ ਤੋਂ ਮੁੜ ਕੇ ਬਾਅਦ ਚ ਪਾਈ ਸਰਬਜੀਤ ਸਿੰਘ ਖਾਲਸਾ ਦੇ ਤੁਹਾਨੂੰ ਪਤਾ ਲੱਗਾ ਕਿ ਉਹਨਾਂ ਦੀ ਮੁਲਾਕਾਤ ਲੋਕ ਸਭਾ ਸਪੀਕਰ ਦੇ ਨਾਲ ਹੋਈ ਹੈ ਕਿ ਉਹਨਾਂ ਨੇ ਜਿਹੜੀ 5 ਦਿਲਾਈ ਨੂੰ ਉਹਨਾਂ ਨੂੰ ਸੌਂਚ ਚੁਕਾਉਣ ਦਾ ਜਿਹੜਾ ਵਾਦਾ ਕੀਤਾ ਵਾ ਤੇ 5 ਦਿਲਾਈ ਨੂੰ ਜਿਹੜੀ ਸੌਂਚ ਚੁਕੀ ਜਾ ਰਹੀ ਕਿੰਨੀ ਖੁਸ਼ੀ ਪਰਿਵਾਰ ਚੰਦਰ ਹੋਵੇ ਦੇਖੋ ਜੀ ਸਾਰੇ ਜਿੰਨੇ ਵੀ ਲੋਕ ਇਹ ਸਮੇਂ ਦੀ ਠੀਕ ਕਰ ਰਹੇ ਸਾਰਿਆਂ ਨੂੰ ਬੜੀ ਖੁਸ਼ੀ ਆ ਪਰਿਵਾਰ ਨੂੰ ਤੇ ਦੇਖੋ ਖੁਸ਼ੀ ਹੁੰਦੀ ਹੈ ਇਹ ਮੌਕੇ ਦੀ ਪਰ ਅਸੀਂ ਤੇ ਜਿਹੜਾ ਚਾਹੁੰਦੇ ਸੀ ਕਿ ਪਹਿਲਾਂ ਹੀ ਹੋ ਜਾਣਾ ਚਾਹੀਦਾ ਦੂਜੇ ਮੈਂਬਰਾਂ ਦੇ ਨਾਲ ਹੀ ਸੌਂਚ ਚੁਕਾਈ ਜਾਣੀ ਚਾਹੀਦੀ ਪਰ ਚਲੋ ਦੇਰ ਆਈ ਪਰ ਉਸਤਾਏ ਕਿਹੜੀ ਦੇਰੀ ਕੀਤੀ ਕਿ ਇਹਨੂੰ ਕਿਸ ਤਰ੍ਹਾਂ ਦੇਖੇ ਦੇਖੋ ਪਤਾ ਨਹੀਂ ਉਹ ਕੀ ਅਜੇ ਹੋਰ ਸੋਚਣਾ ਚਾਹੁੰਦੇ ਹੋਣਗੇ ਵੀ ਪਤਾ ਨਹੀਂ ਗਲਤੀ ਤੇ ਗਲਤੀ ਕਰ ਰਹੀ ਪੰਜਾਬ ਸਰਕਾਰ ਇਹ ਤੇ ਕੋਈ ਉਹਨਾਂ ਨੂੰ ਤੇ ਜਦੋਂ ਲੋਕਾਂ ਨੇ ਏਡਾ ਵੱਡਾ ਫਤਵਾ ਦਿੱਤਾ ਸੀ ਉਦੋਂ ਹੀ ਇੱਥੇ ਗੌਰ ਕਰਨਾ ਚਾਹੀਦਾ ਹੈਗਾ ਤੇ ਉਹਨਾਂ ਦੀ ਜਿਹੜੀ ਪਹਿਲੀ ਕਬਨਿਟ ਦੇ ਵਿੱਚ ਜਿਹੜੀ ਉਹ ਐਨਐਸਓ ਉਹਨਾਂ ਤੋਂ ਹਟਾ ਕੇ ਜਿਹੜਾ ਆਪਣਾ ਉਹਨਾਂ ਦਾ ਪ੍ਰਸਤ ਬਣਦਾ ਸੀ ਸੈਂਟਰਲ ਗਵਰਨਮੈਂਟ ਨੂੰ ਜਿਹੜਾ ਇਹ ਕਮੈਂਡ ਕਰਕੇ ਭੇਜਦੇ ਕੇ ਇਹਨਾਂ ਦੇ ਜਿਹੜੇ ਝੂਠੇ ਕੇਸ ਪਾਏ ਗਏ ਆ ਜਾਂ ਉਸ ਟਾਈਮ ਜਦੋਂ ਖਲਾਅਤੀ ਸੀ ਤੇ ਅਸੀਂ ਵਾਪਸ ਲੈਣੇ ਆ ਤੇ ਬੜੀ ਖੁਸ਼ੀ ਹੁੰਦੀ ਲੋਕਾਂ ਨੂੰ ਕਿਉਂਕਿ ਸਰਕਾਰ ਨੇ ਅੱਗੇ ਕਈ ਫੈਸਲੇ ਇਹੋ ਜਿਹੇ ਕੀਤੇ ਆ ਜਿਹੜੇ ਉਹਨਾਂ ਨੂੰ ਵਾਪਸ ਲਿਆ ਤੇ ਇਹ ਵੀ ਲੈ ਸਕਦੇ ਸੀ ਪਰ ਸਰਕਾਰ ਪਤਾ ਨਹੀਂ ਅਜੇ ਕੀ ਸੋਚਾਂ ਸੋਚਦੀ ਅੱਗੇ ਹੁਣ ਕੀ ਮੰਗੇ ਸਰਕਾਰ ਦੁੱਧ ਪਰਿਵਾਰ ਲਈ ਜਾਣਾ ਚਾਹੁੰਦਾ ਹੈ ਜਾਂ ਅੱਗੇ ਲੋਕ ਸਭਾ ਸੈਂਟਰ ਜਿਹੜੇ ਚੰਨ ਚੁੰਨ ਦੀ ਠੀਕ ਜਿਹੜੀ ਅਸੀਂ ਦੇਖੋ ਹੁਣ ਚਾਹੁੰਦੇ ਆ ਕਿ ਸਾਡੇ ਪਰਿਵਾਰ ਨੂੰ ਆਗਿਆ ਦਿੱਤੀ ਜਾਵੇ ਸੌਂਚੁਕ ਸਮਾਗਮ ਦੇ ਵਿੱਚ ਸ਼ਾਮਲ ਹੋਣ ਦੀ ਤੇ ਉਹਨਾਂ ਦੇ ਪ੍ਰਸ਼ੰਸਕ ਹੋਰ ਵੀ ਆ ਉਹਨਾਂ ਨੂੰ ਵੀ ਉੱਥੇ ਜੇ ਉਹ ਜਗ੍ਹਾ ਤੇ ਨਹੀਂ ਨਹੀਂ ਤਾਂ ਚਲੋ ਗੈਲਰੀ ਦੇ ਵਿੱਚ ਹੀ ਉਹਨਾਂ ਨੂੰ ਉਹ ਬੜੇ ਲੋਕਾਂ ਦੀ ਬੜੀ ਅਸਕਾ ਹੈ ਵਾ ਕਿ ਉਹਨਾਂ ਨੂੰ ਮਿਲਣ ਦੀ ਦੂਰੋਂ ਵੇਖਣ ਦੀ ਵੀ ਹੈਗੀ ਆ ਕਿ ਉਹ ਕੋਈ ਉਹਨਾਂ ਦਾ ਇੰਤਜ਼ਾਮ ਇਦਾਂ ਦਾ ਕਰਨਾ ਚਾਹੀਦਾ ਸਰਕਾਰ ਨੂੰ ਪ੍ਰੇਜਨ ਕਿ ਜਿਹੜੇ ਉਹਨਾਂ ਨੂੰ ਲੈ ਕੇ ਦੇਖ ਸਕਣ ਕਿਉਂਕਿ ਲੋਕਾਂ ਦਾ ਬੜਾ ਸਾਡੇ ਨੂੰ ਅਸੀਂ ਤੇ ਉਹਨਾਂ ਨੂੰ ਫਿਰ ਵੀ ਮੁਲਾਕਾਤ ਕਰਕੇ ਮਿਲਾਉਂਦੇ ਰਹੇ ਆ ਪਰ ਲੋਕਾਂ ਨੇ ਉਹਨਾਂ ਨੂੰ 1.5 ਸਾਲ ਤੋਂ ਜਿਹੜਾ ਵਾ ਲਗਭਗ ਉਹਨਾਂ ਨੂੰ ਨਹੀਂ ਵੇਖਿਆ ਲੋਕ ਵੀ ਚਾਹੁੰਦੇ ਆ ਕਿ ਅਸੀਂ ਉਹਨਾਂ ਨੂੰ ਉਹਨਾਂ ਨੂੰ ਮਿਲੀ ਵੇਖੀ ਤੇ ਬਾਕੀ ਜਿਹੜੇ ਆ ਲੋਕ ਸਭਾ ਦੇ ਜਿਹੜੇ ਆਉਣ ਵਾਲੇ ਸੈਸ਼ਨ ਵਾਂ ਉਹਨਾਂ ਦੇ ਵਿੱਚ ਵੀ ਅਗਿਆ ਦੇਣੀ ਚਾਹੀਦੀ ਆ ਕਿ ਉਹ ਉੱਥੇ ਉਹਨਾਂ ਦੀ ਹਾਜ਼ਰੀ ਨੂੰ ਯਕੀਨੀ ਬਣਾਇਆ ਜਾਵੇ ਤਾਂ ਕਿ ਉਹ ਜਿਹੜੇ ਆ ਕੋਈ ਹਲਕਾ ਕੜੂਰ ਸਾਹਿਬ ਦੇ ਤੇ ਹੋਰ ਪੰਜਾਬ ਦੇ ਜਿਹੜੇ ਸੰਬੰਧਿਤ ਮਾਮਲੇ ਜਿਹੜੇ ਪਹਿਲਾਂ ਤੋਂ ਹੀ ਪੈਂਡੇ ਕੋ ਪਏ ਹੋ ਉਹਨਾਂ ਨੂੰ ਜਿਹੜਾ ਉੱਥੇ ਠਾ ਸਕਣ ਪੰਜਾਬ ਦੀ ਗੱਲ ਕਰ ਰਿਹਾ। ਥੈਂਕ ਯੂ ਮਾਡਮ ਸਾਹਿਬ ਜੀ ਪਤ